ਹਾਂਜੀ ਦੋਸਤੋ, ਅੱਜ ਖੜੇ ਆ ਜੀ ਪਿੰਡ ਮਹਿਰਾਜ, ਬਾਈ ਲੱਭੀ ਦੇ ਘਰੇ ਖੜੇ ਆ ਤੇ ਵੀਡੀਓ ਦੇ ਵਿੱਚ ਇੱਕ ਤਾਜ਼ੀ ਸੂਈ ਆਪਾਂ ਮਿੱਤਰੋ ਵਹਿੜ ਦਿਖਾ ਰਹੇ ਆ। ਤੇ ਕਦੋਂ ਸੂਈ ਆ, ਕਿੰਨਾ ਕੁ ਬੌਲਾ ਮਿੱਤਰੋ, ਇਹਦੀ ਗੱਲਬਾਤ ਆਪਾਂ ਬਾਈ ਲੱਭੀ ਦੇ ਨਾਲ ਕਰਾਂਗੇ। ਕਾਫੀ ਵੀਡੀਓ ਆਪਾਂ ਪਹਿਲਾਂ ਵੀ ਬਾਈ ਦੇ ਘਰੋਂ ਆਪਾਂ ਪਾ ਚੁੱਕੇ ਆ। ਥੋੜਾ ਸਾਈਡ ਤੇ ਹੋ ਜੇ ਮਾੜਾ, ਇੱਧਰ ਨੂੰ ਤੋਰ ਲਈ ਹਨਾ, ਤੇ ਇੱਕ ਵਾਰੀ ਲੰਮੀ ਤੁਹਾਨੂੰ ਤੋਰ ਕੇ ਦਿਖਾਵਾਂਗੇ ਪੂਰੀ, ਆਪਾਂ ਜਿਹੜੀ ਗੱਲਬਾਤ ਕਰਾਂਗੇ।
ਲੰਮੀ ਤੋਰ ਦਿੰਦੇ।
ਤੇ HF ਤੇ ਦਾ ਮਿੱਤਰੋ ਕ੍ਰੋਸ ਪਾਣਾ ਸਾਹੀਵਾਲ ਦਾ, ਤੇ ਥੋੜੀ ਜਿਹੀ ਮਿੱਤਰੋ ਮਿਕਸ ਜਰਸੀ ਹੈ, ਤੇ ਥਣ ਲੇਵੇ ਦੀ ਸਾਫ਼ ਹੈ, ਕੱਦ ਕਾਠ ਵੀ ਠੀਕ ਆ, ਕੋਈ ਬਹੁਤਾ ਛੋਟਾ ਨਹੀਂ, ਤੇ ਚੰਗਾ ਮੋਟਾ ਮਿੱਤਰੋ ਥਣ ਹੈ। ਤੇ ਕਿੰਨਾ ਕੁ ਜਿਹੜਾ ਬੌਲਾ ਹੈ ਉਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ। ਕੱਲੀ ਕੱਲੀ ਚੀਜ਼ ਆਪਾਂ ਮਿੱਤਰੋ ਤੁਹਾਨੂੰ ਦਿਖਾਵਾਂਗੇ। ਸਰੀਰ ਪੱਖੋਂ ਬਹੁਤ ਚੰਗੀ ਸਮੀ ਵੀ ਹੈ ਤੇ ਫੇਸ ਕੁਆਲਿਟੀ ਵੀ ਮਿੱਤਰੋ ਬਹੁਤ ਸੋਹਣੀ ਹੈ। ਫਿਰ ਆਪਾਂ ਕਹਿੰਦੇ ਵੀ ਥਣ ਲੇਵੇ ਦੀ ਪੂਰੀ ਸਾਫ਼ ਹੈ। ਹਾਂਜੀ ਬਾਈ ਲੱਭੀ, ਕੀ ਹਾਲ ਚਾਲ ਹੈ?
ਠੀਕ ਹੈ ਜੀ।
ਠੀਕ ਹੈ ਸਿਹਤਾਂ?
ਹਾਂਜੀ।
ਇਹਦਾ ਜਿਹੜਾ ਸੂਆ ਵਹਿੜ ਦਾ ਕਿਹੜਾ ਜੀ?
ਸੂਆ ਦੂਜਾ ਜੀ, ਮੂੰਹੋਂ ਛੇ ਦੰਦ ਆ।
ਮੂੰਹੋਂ ਛੇ ਦੰਦ ਹੈ, ਸੂਆ ਦੂਜਾ।
ਹਾਂਜੀ।
ਕਦੋਂ ਕਦੀ ਸੂਈ ਵੀ ਆ?
ਇਹਨੂੰ ਹੋ ਗਏ 8-9 ਦਿਨ ਜੀ ਸੂਈ।
ਬੱਚਾ ਇਹ ਬੱਚਾ ਕਿ ਬੱਚੀ?
ਬੱਚਾ ਜੀ, ਬੱਚਾ ਮਗਰ।
ਮਗਰ ਬੱਚਾ ਜੀ। ਤੇ 8 ਕੁ ਦਿਨ ਹੋ ਗਏ।
ਹਾਂਜੀ।
ਕਿੰਨਾ ਕੁ ਬੌਲਾ ਹੋਊ?
ਹੁਣ ਇਹਦੇ ਥੱਲੇ 12-13 ਲੀਟਰ ਹੋਊ ਜੀ।
ਠੀਕ ਹੈ। ਠੰਡੀ ਸੀਲ?
ਠੰਡੀ ਸੀਲ ਤਾਂ ਬਹੁਤ ਜ਼ਿਆਦਾ ਜੀ, ਪਾਉਂਦੀ ਐਂ ਚੱਕਰ ਹੀ ਨਹੀਂ ਜੀ।
ਠੀਕ ਹੈ, ਓਕੇ। ਮੁੱਲ ਫਿਰ ਕੀ ਕਰਤਾ ਜੀ?
ਮੁੱਲ ਇਹਦਾ ਲੈਣ ਦੇਣ 55,000 ਰੁਪਏ ਜੀ।
ਲੈਣ ਦੇਣ 55,000, ਮਾਣ ਤਾਣ ਤਾਂ ਮਾੜਾ ਮੋਟਾ ਹੋਊ।
ਹਾਂਜੀ। ਮਾੜਾ ਮੋਟਾ ਕਰ ਦਿਆਂਗੇ ਜੀ। ਊਂ ਥਣ ਲੇਵਾ ਬਹੁਤ ਚੰਗਾ ਜੀ ਹਰੇਕ ਗਾਂ ਦਾ।
ਤੇ ਹਾਂ, ਥਣ ਲੇਵੇ ਦੀ ਫੇਰ ਆਪਾਂ ਗੱਲ ਕਰੀਏ ਮਿੱਤਰੋ, ਬਹੁਤ ਹੀ ਚੰਗਾ ਮੋਟਾ ਥਣ ਹੈ। ਦੁੱਧ ਇਹ 14-15 ਲੀਟਰ ਮਿੱਤਰੋ ਖੁੱਲਾ ਪਾ ਦੂਗੀ, ਤੇ ਸਵਾਈ ਦੇ ਹਿਸਾਬ ਨਾਲ 12-13 ਲੀਟਰ ਬਾਈ ਕਹਿੰਦਾ ਵੀ ਤਿਆਰ ਆ। 8 ਦਿਨਾਂ ਦੀ ਮਿੱਤਰੋ ਸੂਈ ਵੀ ਆ। ਤੇ ਫੋਨ ਨੰਬਰ ਜੀ ਆਪਣਾ?
ਫੋਨ ਨੰਬਰ 700 ਪੂਰਾ ਜੀ, 97 25230।
ਹਾਂਜੀ। ਹਾਂਜੀ, 700 ਪੂਰਾ ਜੀ, 97 25 230 ਬਾਈ ਦਾ ਫੋਨ ਨੰਬਰ ਹੈ। ਪਿੰਡ ਮਹਿਰਾਜ ਹੈ ਜੀ, ਗੁਰਦੁਆਰਾ ਰਾਮ ਸਿਰਾ ਦੇ ਬਿਲਕੁਲ ਨੇੜੇ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ। ਤੇ HF ਦਾ ਮਿੱਤਰੋ ਇਹ ਕ੍ਰੋਸ ਬਣਾ ਤੇ ਮੂਹਰੇ ਗਰਮੀ ਝੱਲਣ ਵਾਲੀ ਆ, ਜਿੱਥੇ ਮਰਜ਼ੀ ਮਿੱਤਰੋ ਜੇ ਪਸ਼ੂ ਨੂੰ ਬੰਨ੍ਹ ਦਿਓ। ਤੇ ਚੰਗੀ ਜਿਹੜੀ ਫੈਟ ਹੁੰਦੀ ਹੈ ਤੇ ਚੰਗੀਆਂ।
ਫੈਟ ਦਾ ਇਹਦੀ 6-0 ਹੀ ਹੈ ਜੀ ਹੁਣ ਵੀ।
ਠੀਕ ਹੈ,
6-0 ਤੋਂ ਉੱਤੇ ਹੀ ਆ ਜਾਂਦੀ ਹੈ, ਕਿਤੇ 6.5, ਕਿਤੇ 6-0।
ਓਕੇ। ਤੇ ਅਜਿਹੇ ਪਸ਼ੂ ਮਿੱਤਰੋ ਜੇ ਕਿਸੇ ਨੇ ਇੱਕ ਅੱਧਾ ਪਸ਼ੂ ਰੱਖਣਾ, ਉਹਨਾਂ ਦੀ ਖਾਤਰ ਬਹੁਤ ਵਧੀਆ, ਕਿਉਂਕਿ ਦੁੱਧ ਵੀ ਸੰਘਣਾ ਹੁੰਦਾ, ਗਰਮੀ ਵੀ ਨਹੀਂ ਬਣਦੀਆਂ ਤੇ ਫਰਾਕ ਵੀ ਨਹੀਂ ਹੁੰਦੀਆਂ। ਸੋ ਸਾਰੇ ਵੀਰਾਂ ਦਾ ਧੰਨਵਾਦ।